ਗੁਰਮੁਖ ਪਿਆਰਿਓ, ਹਰ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਬਿਲਕੁਲ ਇਸੇ ਤਰ੍ਹਾਂ ਜ਼ਿੰਦਗੀ ਵਿੱਚ ਦੁੱਖ ਤੇ ਸੁੱਖ ਹਰ ਇੱਕ ਨੂੰ ਹੰਢਾਉਣੇ ਪੈਂਦੇ ਆ। ਕਦੇ ਸਾਡੇ ਘਰ ਵਿੱਚ ਸੁੱਖ ਆ ਜਾਂਦਾ, ਕਦੇ ਦੁੱਖ। ਇੱਦਾਂ ਤਾਂ ਹੁੰਦਾ ਹੀ ਨਹੀਂ ਕਿ ਸਦਾ ਹੀ ਸੁੱਖ ਬਣਿਆ ਰਹੇ। ਚਿੰਤਾ ਵੀ ਹੁੰਦੀ ਆ ਕਈ ਵਾਰੀ ਸਾਨੂੰ ਕਿ ਇੱਦਾਂ ਕਿਉਂ ਆ। ਇਹ ਭਾਵੇਂ ਜ਼ਿੰਦਗੀ ਦਾ ਇੱਕ ਹਿੱਸਾ, ਕਈ ਵਾਰੀ ਅਸੀਂ ਡਾਵਾਂ ਡੋਲੇ ਨੇ ਹੋ ਜਾਂਦੇ ਹਾਂ, ਸਾਨੂੰ ਪਤਾ ਹੀ ਨਹੀਂ ਲੱਗਦਾ। ਇਹਦਾ ਸਾਰਾ ਕਾਰਨ ਅਗਿਆਨਤਾ ਹੀ ਆ। ਕਈ ਵਾਰੀ ਚੰਗਾ ਸਮਾਂ ਆਉਣਾ ਹੁੰਦਾ, ਉਦੋਂ ਪਹਿਲਾਂ ਰੱਬ ਸਾਨੂੰ ਕੋਈ ਸੰਕੇਤ ਵੀ ਦਿੰਦਾ, ਇਸ਼ਾਰੇ ਵੀ ਦਿੰਦਾ, ਪਰ ਸਾਨੂੰ ਪਤਾ ਨਹੀਂ ਲੱਗਦਾ, ਕਿਉਂਕਿ ਸਾਨੂੰ ਇੰਨਾ ਗਿਆਨ ਹੀ ਹੈ ਨਹੀਂ ਵੀ ਇਹ ਰੱਬ ਹੁਣ ਸਾਨੂੰ ਸੰਕੇਤ ਦੇ ਰਿਹਾ। ਅਤੇ ਜੇ ਸਾਨੂੰ ਪਤਾ ਲੱਗ ਜਾਵੇ ਫੇਰ ਤਾਂ ਭਾਵ ਕੀ ਸਾਡੀ ਜ਼ਿੰਦਗੀ ਹੀ ਬਦਲ ਜਾਵੇਗੀ। ਤਾਂ ਆਓ ਸਮਝਦੇ ਹਾਂ ਉਹਨਾਂ ਗੱਲਾਂ ਨੂੰ, ਉਹਨਾਂ ਵਿਚਾਰਾਂ ਨੂੰ ਕਿ ਚੰਗਾ ਸਮਾਂ ਆਉਣ ਤੋਂ ਪਹਿਲਾਂ ਕਿਹੜੇ ਸੰਕੇਤ ਮਿਲਦੇ ਆ। ਬੰਦੇ ਨੂੰ ਜੋ ਕੁਝ ਵੀ ਮਿਲਦਾ ਉਹਦੀ ਪਰਾਲਬਧ, ਉਹਦੀ ਕਿਸਮਤ, ਉਹਦੇ ਕੀਤੇ ਕਰਮਾਂ ਦੁਆਰਾ ਹੀ ਮਿਲਦਾ ਹੈ। ਪਰ ਫਿਰ ਵੀ ਕੁਝ ਸੰਕੇਤ ਹੁੰਦੇ ਆ ਜੀ, ਅਤੇ ਉਹ ਕਿਹੜੇ ਸੰਕੇਤ ਆ, ਇੱਕ ਛੋਟੀ ਜਿਹੀ ਕਹਾਣੀ ਦੁਆਰਾ ਇਹਨੂੰ ਸਮਝਣ ਦਾ ਯਤਨ ਕਰਾਂਗੇ। ਦੇਖੋ, ਕੋਈ ਨੌਜਵਾਨ ਸੀ, ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ ਸੀ। ਜਦੋਂ ਵੀ ਕਿਸੇ ਨੇ ਉਹਦੇ ਘਰ ਵਿੱਚ ਆਉਣਾ, ਉਹ ਉਵੇਂ ਉਹਦੀ ਆਏ ਮਹਿਮਾਨਾਂ ਦੀ ਸੇਵਾ ਨਹੀਂ ਸੀ ਕਰਦਾ ਦਿਲ ਨਾਲ। ਇੱਕ ਹੁੰਦੀ ਆ ਵੀ ਓਪਰੇ ਮਨ ਦੇ ਨਾਲ ਸੇਵਾ ਕਰਨੀ, ਇੱਕ ਹੁੰਦੀ ਆ ਕਿ ਦਿਲੋਂ ਸੇਵਾ ਕਰਨੀ। ਅਤੇ ਘਰ ਵਿੱਚ ਜੇ ਚਿੜੀਆਂ ਨੇ ਵੀ ਆ ਜਾਣਾ, ਉਹਨੇ ਉਹਨਾਂ ਨੂੰ ਉਡਾ ਦੇਣਾ। ਨਾ ਸਾਧੂ ਮਹਾਤਮਾ ਦੀ ਸੇਵਾ ਕਰਦਾ ਸੀ। ਜ਼ਿੰਦਗੀ ਤੋਂ ਅੱਕ ਗਿਆ, ਕਹਿਣ ਲੱਗਾ ਮੇਰੀ ਜ਼ਿੰਦਗੀ ਇੱਦਾਂ ਦੀ ਆ, ਕੀ ਕਰਨਾ ਇਹੋ ਜਿਹੀ ਜ਼ਿੰਦਗੀ ਨੂੰ ਜਿਉਂ ਕੇ ਮੈਂ। ਜਿਵੇਂ ਲੋਕ ਨਿਰਾਸ਼ ਹੋ ਜਾਂਦੇ ਆ, ਚਲਾ ਗਿਆ ਅਤੇ ਨਦੀ ਵਿੱਚ ਛਾਲ ਮਾਰ ਦਿੱਤੀ। ਤੈਰਨਾ ਨਹੀਂ ਸੀ ਆਉਂਦਾ ਅਤੇ ਡੁੱਬਣ ਲੱਗਾ। ਅਤੇ ਜਦੋਂ ਹੀ ਉੱਥੇ ਡੁੱਬਣ ਲੱਗਾ, ਨਾਲ ਹੀ ਕੋਈ ਮਹਾਤਮਾ ਜੀ ਆਪਣੇ ਚੇਲਿਆਂ ਸਮੇਤ ਭਜਨ ਬੰਦਗੀ ਕਰ ਰਹੇ ਸੀ। ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਆਪਣੇ ਚੇਲਿਆਂ ਰਾਹੀਂ ਉਹਨੂੰ ਬਾਹਰ ਕੱਢਿਆ ਪਾਣੀ ਵਿੱਚੋਂ, ਉਹਦੀ ਜਾਨ ਬਚਾਈ ਅਤੇ ਆਪਣੇ ਕੋਲ ਮੰਗਵਾਇਆ। ਅਤੇ ਫਿਰ ਇਹਦੀ ਜਦੋਂ ਹੋਸ਼ ਆਈ ਆ, ਬਾਹਰ ਆ ਕੇ ਪੁੱਛਣ ਲੱਗੇ, ਪੁਰਖਾ ਤੂੰ ਇਹ ਕਿਉਂ ਕਰ ਰਿਹਾ? ਤੇ ਇਹਨੇ ਕਿਹਾ ਵੀ ਮੈਂ ਆਪਦੀ ਜ਼ਿੰਦਗੀ ਤੋਂ ਬੜਾ ਪਰੇਸ਼ਾਨ ਆ, ਬੜਾ ਤੰਗ ਆ, ਮੈਂ ਇਹ ਜ਼ਿੰਦਗੀ ਨਹੀਂ ਜਿਉਣੀ ਚਾਹੁੰਦਾ। ਜਿਵੇਂ ਅੱਜ ਕੱਲ੍ਹ ਲੋਕ ਕਰਦੇ ਹੀ ਆ, ਕਈ ਆਤਮ ਹੱਤਿਆ ਕਰ ਲੈਂਦੇ ਆ। ਅਤੇ ਮਹਾਂਪੁਰਖ ਕਹਿਣ ਲੱਗੇ, ਭਾਈ ਇਹ ਤਾਂ ਕਾਇਰਤਾ ਹੈ, ਤੂੰ ਤਾਂ ਜ਼ਿੰਦਗੀ ਤੋਂ ਭੱਜ ਰਿਹਾ, ਨਿਰਾਸ਼ ਹੋ ਗਿਆ, ਇਹਦਾ ਤਾਂ ਕੋਈ ਹੱਲ ਨਹੀਂ ਇੱਦਾਂ, ਇਹ ਤਾਂ ਤੈਨੂੰ ਜਿਉਣੀ ਪਵੇਗੀ, ਸਗੋਂ ਤੈਨੂੰ ਇਹ ਸੰਘਰਸ਼ ਕਰਨਾ ਚਾਹੀਦਾ। ਅਤੇ ਜਦੋਂ ਬੰਦੇ ਦੀ ਜ਼ਿੰਦਗੀ ਵਿੱਚ ਕੋਈ ਚੰਗਾ ਹੋਣਾ ਹੁੰਦਾ, ਰੱਬ ਉਹਦੇ ਸੰਕੇਤ ਵੀ ਦਿੰਦਾ। ਜੇ ਆਹ ਦਿਨ ਜਿਹੜੇ ਮਾੜੇ ਆ, ਤੂੰ ਕਹਿ ਰਿਹਾ ਬੁਰੇ ਦਿਨ ਆ, ਅਤੇ ਜੇ ਚੰਗੇ ਨਹੀਂ ਰਹੇ ਤੂੰ ਕਹਿ ਰਿਹਾ, ਤਾਂ ਬੁਰੇ ਵੀ ਨਹੀਂ ਰਹਿਣਗੇ, ਇਹ ਵੀ ਸਭ ਗੁਜ਼ਰ ਜਾਵੇਗਾ, ਤੂੰ ਚਿੰਤਾ ਨਾ ਕਰ, ਫਿਕਰ ਨਾ ਕਰ। ਅਤੇ ਆਖਿਆ ਵੀ ਤੇਰੀ ਜ਼ਿੰਦਗੀ ਬਦਲ ਜਾਵੇਗੀ। ਇਹਨੇ ਆਖਿਆ ਸੱਚਮੁੱਚ ਮੇਰੀ ਜ਼ਿੰਦਗੀ ਬਦਲ ਜਾਵੇਗੀ? ਮਹਾਤਮਾ ਨੇ ਕਿਹਾ ਹਾਂ, ਪਰ ਤੈਨੂੰ ਕੁਝ ਕਰਨਾ ਪਵੇਗਾ, ਕਿਉਂਕਿ ਕੁਝ ਕਰਨ ਦੇ ਨਾਲ ਹੀ ਕੋਈ ਚੀਜ਼ ਮਿਲਦੀ ਆ। ਅਤੇ ਪਹਿਲਾਂ ਤੂੰ ਮੇਰੀਆਂ ਦੋ ਤਿੰਨ ਗੱਲਾਂ ਨੇ ਉਹ ਮੰਨ ਲਾ, ਫਿਰ ਤੇਰੀ ਜ਼ਿੰਦਗੀ ਵਿੱਚ ਸੁੱਖ ਆ ਜਾਵੇਗਾ।
ਹੁਣ ਦੇਖੋ ਸਾਧ ਸੰਗਤ ਜੀ, ਸੁੱਖ ਦੀ ਖਾਤਰ ਸਾਰੀ ਦੁਨੀਆ ਭੱਜੀ ਫਿਰਦੀ ਹੈ। ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਈ। ਮਹਾਰਾਜ ਦੀ ਬਾਣੀ ਵੀ ਸਾਨੂੰ ਕਹਿੰਦੀ ਆ ਕਿ ਸੁੱਖਾਂ ਦੀ ਖਾਤਰ ਸਾਰੇ ਭੱਜੇ ਫਿਰਦੇ ਆ, ਦੁੱਖ ਕੋਈ ਮੰਗਦਾ? ਕੋਈ ਵੀ ਦੁੱਖ ਨਹੀਂ ਮੰਗਦਾ। ਪਰ ਫਿਰ ਦੁੱਖ ਮਿਲਦਾ ਕਿਉਂ ਆ? ਕਿਉਂਕਿ ਕਰਮਾਂ ਦੀ ਸਮਝ ਨਹੀਂ। ਫਿਰ ਉਹਨਾਂ ਨੇ ਕਿਹਾ, ਭਾਈ ਤੂੰ ਇਉਂ ਕਰਿਆ ਕਰ, ਇੱਕ ਤਾਂ ਸਾਧੂ ਜਨਾਂ ਦੀ ਸੇਵਾ ਕਰਿਆ ਕਰ, ਤੇ ਇੱਕ ਘਰ ਵਿੱਚ ਜਿਹੜੀਆਂ ਤੇਰੇ ਚਿੜੀਆਂ ਆਉਂਦੀਆਂ ਨੇ, ਜਾਂ ਮੈਂ ਤੈਨੂੰ ਕਹੂੰਗਾ ਫਲਾਣੀ ਜਗ੍ਹਾ ਚਿੜੀਆਂ ਦੇ ਆਲ੍ਹਣੇ ਆ, ਉੱਥੇ ਬਹੁਤ ਸਾਰੇ ਪੰਛੀ ਰਹਿੰਦੇ, ਉਹਨਾਂ ਨੂੰ ਚੋਗਾ ਪਾ ਕੇ ਆਇਆ ਕਰ। ਇਹ ਮਨ ਵਿੱਚ ਸੋਚਣ ਲੱਗਾ ਵੀ ਐਵੇਂ ਕੀ ਹੋ ਜਾਵੇਗਾ, ਚਿੜੀਆਂ ਦਾ ਚੋਗਾ ਪਾਉਣ ਦੇ ਨਾਲ, ਉਹਨਾਂ ਨੂੰ ਭੋਜਨ ਦੇਣ ਦੇ ਨਾਲ ਮੇਰੀ ਜ਼ਿੰਦਗੀ 'ਚ ਸੁੱਖ ਕਿਵੇਂ ਆਵੇਗਾ? ਐਵੇਂ ਤਾਂ ਚਿੜੀਆਂ ਸੌਖੀਆਂ ਹੋਣਗੀਆਂ, ਉਹਨਾਂ ਨੂੰ ਲੱਭਣਾ ਨਹੀਂ ਪਵੇਗਾ ਭੋਜਨ, ਰਿਜ਼ਕ ਦੀ ਤਲਾਸ਼ ਨਹੀਂ ਕਰਨੀ ਪਵੇਗੀ। ਫਿਰ ਇਹਨੇ ਸੋਚਿਆ ਵੀ ਚਲੋ ਜਿੱਥੇ ਇੰਨਾ ਕੁਝ ਕਰਕੇ ਦੇਖਿਆ, ਉੱਥੇ ਆਪਾਂ ਮਹਾਤਮਾ ਦੀ ਗੱਲ ਮੰਨ ਕੇ ਦੇਖ ਲੈਂਦੇ ਹਾਂ, ਫਿਰ ਕੀ ਹੋਵੇਗਾ? ਜੇ ਨਾ ਵੀ ਮਿਲਿਆ ਫਿਰ ਦੁਬਾਰਾ ਮਰ ਜਾਵਾਂਗੇ, ਕਿਉਂਕਿ ਮਹਾਤਮਾ ਨੇ ਕਹਿ ਦਿੱਤਾ ਸੀ ਮਰਨ ਲਈ ਤੇਰੇ ਕੋਲ ਸਮਾਂ ਹੈ, ਮੌਤ ਸਭ ਨੂੰ ਆਉਂਦੀ ਆ ਤੇ ਜਿਉਣਾ ਸਭ ਨੂੰ ਨਹੀਂ ਆਉਂਦਾ। ਜੇ ਤੂੰ ਨਾ ਮਰੇ, ਆਤਮ ਹੱਤਿਆ ਨਾ ਕਰੇ, ਤਾਂ ਵੀ ਤਾਂ ਇੱਕ ਦਿਨ ਤੂੰ ਮਰ ਹੀ ਜਾਣਾ। ਵੀ ਹੁਣ ਮੈਂ ਜਿਹੜੀਆਂ ਤੈਨੂੰ ਗੱਲਾਂ ਕਹਾਂਗਾ ਉਹ ਕਰਕੇ ਹੀ ਦੇਖ ਲਾ, ਕੀ ਪਤਾ ਤੇਰੀ ਜ਼ਿੰਦਗੀ ਸਵਰ ਜਾਵੇ, ਕੀ ਪਤਾ ਤੇਰੀ ਜ਼ਿੰਦਗੀ ਵਿੱਚ ਕ੍ਰਾਂਤੀ ਆ ਜਾਵੇ, ਕੀ ਪਤਾ ਤੈਨੂੰ ਜਿਉਣਾ ਮਿਲ ਜਾਵੇ, ਜੀਵਨ ਮਿਲ ਜਾਵੇ। ਕਰਮ ਚੰਗੇ ਕਰਨ ਲੱਗ ਜਾ। ਤਾਂ ਮੇਰੀਆਂ ਥੋੜ੍ਹੀਆਂ ਗੱਲਾਂ ਮੰਨ। ਸਭ ਤੋਂ ਪਹਿਲੀ ਗੱਲ ਕਹੀ, ਚਿੜੀਆਂ ਨੂੰ ਚੋਗਾ ਪਾ ਕੇ ਆ। ਫਿਰ ਨੌਜਵਾਨ ਜਿਹੜਾ ਸੀ ਇਹਨੇ ਕਿਹਾ ਚਲੋ ਜਿੱਥੇ ਇੰਨਾ ਕੁਝ ਕਰਕੇ ਦੇਖ ਲਿਆ, ਇਹ ਵੀ ਕਰਕੇ ਦੇਖ ਲੈਂਦੇ ਹਾਂ। ਇਹਨੇ ਇੱਕ ਹਫ਼ਤਾ ਚਿੜੀਆਂ ਨੂੰ ਚੋਗਾ ਪਾਇਆ। ਉਹ ਪੰਛੀ ਜਿਹੜੇ ਸੀਗੇ ਰੱਬ ਵੱਲੋਂ ਭੇਜੇ ਹੋਏ ਇੱਕ ਦੂਤ ਹੁੰਦੇ ਆ ਸਾਧ ਸੰਗਤ ਜੀ, ਜਿਹੜੇ ਖੁਸ਼ੀਆਂ ਦੇ ਸੁਨੇਹੇ ਲੈ ਕੇ ਆਉਂਦੇ ਆ। ਜਦੋਂ ਆਪਾਂ ਉਹਨਾਂ ਦੀ ਸੇਵਾ ਨਹੀਂ ਕਰਦੇ, ਉਹ ਖਾਲੀ ਹੱਥ ਮੁੜ ਜਾਂਦੇ, ਖੁਸ਼ੀਆਂ ਵੀ ਸਾਡੇ ਘਰ ਵਿੱਚੋਂ ਚਲੀਆਂ ਜਾਂਦੀਆਂ ਨੇ। ਇਹਨੇ ਹਫ਼ਤਾ ਕੀ ਹਜੇ ਉਹ ਦਾਣਾ ਪਾਇਆ ਸੀ ਚਿੜੀਆਂ ਨੂੰ, ਇਹਨੂੰ ਚੰਗੀਆਂ ਖਬਰਾਂ ਮਿਲਣੀਆਂ ਸ਼ੁਰੂ ਹੋ ਗਈਆਂ ਜਿਹੜੀਆਂ ਕਦੇ ਚਿੱਤ 'ਚ ਸੋਚੀਆਂ ਹੀ ਨਹੀਂ ਸੀ। ਬੜਾ ਖੁਸ਼ ਹੋਇਆ, ਕਹਿਣ ਲੱਗਾ ਮਹਾਤਮਾ ਜੀ ਦਾ ਮੈਨੂੰ ਧੰਨਵਾਦ ਕਰਨਾ ਚਾਹੀਦਾ ਤੇ ਹੋਰ ਸੰਕੇਤ ਵੀ ਪੁੱਛਣੇ ਚਾਹੀਦੇ ਆ। ਗਿਆ ਤੇ ਆਖਿਆ, ਮਹਾਤਮਾ ਜੀ ਸੱਚਮੁੱਚ ਜਦੋਂ ਤੋਂ ਮੈਂ ਚਿੜੀਆਂ ਨੂੰ ਚੋਗਾ ਪਾਉਣਾ ਸ਼ੁਰੂ ਕੀਤਾ, ਹਫ਼ਤੇ ਵਿੱਚ ਹੀ ਮੇਰੀ ਜ਼ਿੰਦਗੀ 'ਚ ਫਰਕ ਪੈ ਗਿਆ। ਮਹਾਤਮਾ ਜਨ ਤੇ ਉਹਦੇ ਜਿਹੜੇ ਚੇਲੇ ਬੈਠੇ ਸੀ ਕਹਿਣ ਲੱਗੇ, ਫਿਰ ਸਾਰਿਆਂ ਨੂੰ ਸੰਬੋਧਨ ਕਰਕੇ ਉਹ ਜਿਹੜੇ ਸੰਨਿਆਸੀ ਸਾਧੂ ਸੀ ਆਖਿਆ ਕਿ ਤੁਸੀਂ ਇਸ ਤਰ੍ਹਾਂ ਕਰੋ, ਜਾਣੋ ਹੋਰ ਕਿਹੜੇ ਕਿਹੜੇ ਸੰਕੇਤ ਹੁੰਦੇ ਆ। ਇੱਕ ਤਾਂ ਇਹ ਸੰਕੇਤ ਆ, ਕਈ ਵਾਰੀ ਜਦੋਂ ਅਸੀਂ ਭਜਨ ਬੰਦਗੀ ਕਰਦੇ ਹਾਂ ਸਾਡੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਆ, ਬਿਰਾਗ ਦੇ ਹੰਝੂ ਆ ਜਾਂਦੇ ਆ। ਇਹ ਚੰਗਾ ਸੰਕੇਤ ਹੁੰਦਾ, ਇਹ ਰੱਬੀ ਪਿਆਰ ਦੀ ਨਿਸ਼ਾਨੀ ਹੁੰਦੀ ਆ। ਕਈ ਵਾਰੀ ਅਸੀਂ ਕਹਿੰਦੇ ਹਾਂ, ਪਾਠ ਕਰਦੇ ਹਾਂ, ਅੱਖਾਂ ਦੇ ਵਿੱਚ ਤਾਂ ਅੱਥਰੂ ਆ ਜਾਂਦੇ ਆ, ਪਾਠ ਪੜ੍ਹਨ ਲੱਗਦੇ ਆ ਜਾਂ ਸਿਮਰਨ ਕਰਦੇ ਆ, ਬਹੁਤ ਜ਼ਿਆਦਾ ਵਿਰਾਗ ਆ ਜਾਂਦਾ। ਇਹ ਕੋਈ ਮਾੜੀ ਗੱਲ ਨਹੀਂ ਹੁੰਦੀ ਹੰਝੂ ਆਉਣਾ, ਕਿਉਂਕਿ ਦੁਨੀਆ ਦੀ ਖਾਤਰ ਸਾਰੇ ਰੋਂਦੇ ਆ। ਕਦੇ ਕਦੇ ਕੋਈ ਹੁੰਦਾ ਜੋ ਰੱਬ ਦੇ ਪਿਆਰ ਵਿੱਚ ਆ ਕੇ ਅੱਖਾਂ ਵਿੱਚੋਂ ਹੰਝੂ ਵਗਾਉਂਦਾ ਹੈ। ਇਹ ਹੰਝੂਆਂ ਦੀ ਕੀਮਤ ਬਹੁਤ ਜ਼ਿਆਦਾ ਹੁੰਦੀ ਆ। ਇਹ ਇੱਕ ਚੰਗਾ ਸੰਕੇਤ ਹੁੰਦਾ, ਰੱਬ ਵੱਲੋਂ ਤੁਹਾਨੂੰ ਇਹ ਦਾਤ ਮਿਲ ਜਾਂਦੀ ਆ ਜਦੋਂ ਆਪਾਂ ਸੱਚੇ ਦਿਲੋਂ ਸਿਮਰਨ ਕਰਦੇ ਹਾਂ। ਪਹਿਲਾ ਸੰਕੇਤ ਇਹ ਆ। ਦੂਜਾ, ਇਹ ਚਿੜੀਆਂ ਹੀ ਨੇ ਜਿਹੜੀਆਂ ਆਉਂਦੀਆਂ ਨੇ ਅਸੀਸਾਂ ਦੇਣ ਵਾਸਤੇ, ਤੇ ਤੂੰ ਇਹਨਾਂ ਨੂੰ ਭਾਈ ਉਡਾ ਦਿੰਦਾ ਸੀ। ਇਹ ਖੁਸ਼ੀਆਂ ਸੀ ਜਿਨ੍ਹਾਂ ਨੂੰ ਤੂੰ ਘਰੋਂ ਭਜਾ ਦਿੰਦਾ ਸੀ। ਜਦੋਂ ਆਪਾਂ ਪੰਛੀਆਂ ਦੀ ਸੇਵਾ ਕਰਦੇ ਹਾਂ, ਕੁਦਰਤ ਦੀ ਸੇਵਾ ਕਰਦੇ ਹਾਂ, ਇਹ ਕੁਦਰਤ ਦੀ ਸੁੰਦਰਤਾ ਵਧਾਉਂਦੇ ਆ ਪੰਛੀ। ਜਦੋਂ ਅਸੀਂ ਕੁਦਰਤ ਦੀ ਸੁੰਦਰਤਾ ਵਧਾਉਂਦੇ ਹਾਂ ਦਾ ਖਿਆਲ ਰੱਖਦੇ ਹਾਂ, ਕੁਦਰਤ ਸਾਡਾ ਖਿਆਲ ਰੱਖਦੀ ਆ। ਇਹ ਕਰਮ ਹੋ ਗਿਆ ਚੰਗਾ, ਜਿਹਦੇ ਕਰਕੇ ਬੰਦੇ ਨੂੰ ਸੁੱਖ ਮਿਲਦਾ ਹੈ। ਤੀਜਾ ਸੰਕੇਤ ਉਹਨਾਂ ਨੇ ਦੱਸਿਆ ਵੀ ਸੁਪਨਾ ਕਈ ਵਾਰੀ ਸਾਨੂੰ ਆਉਂਦਾ, ਸੁਪਨੇ ਦੇ ਵਿੱਚ ਕੀ ਹੁੰਦਾ, ਕਿਸੇ ਭਲੇ ਬੰਦੇ ਦੇ, ਕਿਸੇ ਸਾਧੂ ਜਨ ਦੇ, ਕਿਸੇ ਮਹਾਂਪੁਰਖ ਦੇ ਜਾਂ ਆਪਣੇ ਪੂਰਵਜ ਵੱਡਿਆਂ ਦੇ ਸੁਪਨੇ ਵਿੱਚ ਸਾਨੂੰ ਉਹ ਦਿਖਾਈ ਦਿੰਦੇ ਆ। ਫਿਰ ਅਸੀਂ ਕਈ ਵਾਰੀ ਡਰ ਵੀ ਜਾਂਦੇ ਹਾਂ, ਡਰ ਇੰਨਾ ਜਾਂਦੇ ਹਾਂ, ਧਰਵਕ ਜਾਂਦੇ ਹਾਂ ਵੀ ਇਹ ਕੀ ਹੋ ਗਿਆ, ਜਦੋਂ ਕਿ ਇੱਕ ਚੰਗਾ ਸੰਕੇਤ ਹੁੰਦਾ। ਇਹ ਵੱਡਿਆਂ ਦਾ ਆਸ਼ੀਰਵਾਦ ਹੁੰਦਾ ਵੀ ਤੂੰ ਹੁਣ ਜ਼ਿੰਦਗੀ ਵਿੱਚ ਅੱਗੇ ਵਧੇਂਗਾ, ਕਿਉਂਕਿ ਕੋਈ ਵੱਡਾ ਹੈ ਤੇ ਵੱਡਿਆਂ ਨੇ ਤਾਂ ਵੱਡੀ ਚੀਜ਼ ਹੀ ਦੇਣੀ ਹੁੰਦੀ ਹੈ। ਜੇ ਸੁਪਨੇ ਵਿੱਚ ਹੀ ਗੁਰੂ ਦੇ ਦਰਸ਼ਨ ਹੋ ਜਾਣ, ਆਪਣੇ ਇਸ਼ਟ ਦੇ ਦਰਸ਼ਨ ਹੋ ਜਾਣ, ਚੰਗਾ ਸੰਕੇਤ ਹੁੰਦਾ, ਮਾੜਾ ਸੰਕੇਤ ਨਹੀਂ ਹੁੰਦਾ। ਹੋਰ ਵੀ ਮਹਾਤਮਾ ਜੀ ਨੇ ਬੜੀਆਂ ਕੀਮਤੀ ਗੱਲਾਂ ਕਹੀਆਂ। ਕਹਿਣ ਲੱਗੇ, ਜੇ ਦਰਵਾਜ਼ੇ ਉੱਪਰ ਕੋਈ ਜਾਨਵਰ ਆ ਜਾਵੇ, ਚੌਪਾਇਆ ਜਾਨਵਰ, ਕੋਈ ਵੀ ਜਾਨਵਰ ਜਿਹੜਾ ਅਵਾਰਾ ਪਸ਼ੂ ਆ, ਉਹਨੂੰ ਖਾਲੀ ਨਹੀਂ ਜਾਣ ਦੇਣਾ ਚਾਹੀਦਾ। ਗਰਮੀ ਦਾ ਮੌਸਮ ਹੋਵੇ ਕੋਈ, ਕਿਉਂਕਿ ਲੋਕ ਜਿਹੜੇ ਆ ਨਾ ਗਾਵਾਂ ਨਾਲ ਐਵੇਂ ਵੱਧ ਕਰਦੇ ਆ, ਵਿਚਾਰੀਆਂ ਤੋਂ ਦੁੱਧ ਪੀ ਕੇ ਉਹਨਾਂ ਨੂੰ ਛੱਡ ਦਿੰਦੇ ਆ। ਜਦੋਂ ਦੁੱਧ ਦੇਣੋਂ ਹਟ ਜਾਂਦੀਆਂ ਨੇ, ਉਹ ਦਰ ਦਰ ਭਟਕਦੀਆਂ ਨੇ। ਦਰ ਆਏ ਗਊ ਦੀ ਸੇਵਾ ਕਰਨੀ, ਇਹਦੇ ਨਾਲ ਵੀ ਬੰਦੇ ਨੂੰ ਬਹੁਤ ਜ਼ਿਆਦਾ ਫਲ ਮਿਲਦਾ ਹੈ, ਕਿਉਂਕਿ ਉਹ ਆਸ ਲੈ ਕੇ ਆਉਂਦੀ ਆ। ਜੇ ਆਪਾਂ ਉਹਦੀ ਸੇਵਾ ਕਰ ਦਾਂਗੇ, ਉਹਨੂੰ ਕੁਝ ਛਕਾ ਦਿਆਂਗੇ, ਪਾਣੀ ਪਿਆ ਦਿਆਂਗੇ, ਇੱਕ ਵੱਡਾ ਫਲ ਹੀ ਆ। ਨਹੀਂ ਵਿਚਾਰੀ ਉਹ ਦਰ ਦਰ 'ਤੇ ਭਟਕਦੀ ਰਹੇਗੀ। ਦਰ ਆਏ ਕੂਕਰ ਨੂੰ, ਕੁੱਤੇ ਨੂੰ ਵੀ ਰੋਟੀ ਪਾ ਦੇਣੀ, ਉਹ ਦਰਵੇਸ਼ ਵੀ ਕਈ ਕਹਿੰਦੇ ਆ, ਇਹਦੇ ਨਾਲ ਵੀ ਬੰਦੇ ਨੂੰ ਖੁਸ਼ੀਆਂ ਮਿਲਦੀਆਂ ਨੇ। ਜੇ ਚੀਜ਼ਾਂ ਸਾਰੀਆਂ ਹੋ ਰਹੀਆਂ ਨੇ, ਚੰਗੇ ਸੰਕੇਤ ਨੇ, ਪਰ ਉਹਦੇ ਲਈ ਕਰਮ ਵੀ ਕਰਨੇ ਪੈਣਗੇ। ਕਿਉਂਕਿ ਦੇਖੋ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਕਰਮਾਂ ਉੱਪਰ ਨਿਬੜੈ। ਕਰਮਾਂ 'ਤੇ ਹੀ ਹਿਸਾਬ ਕਿਤਾਬ ਹੋਣਾ। ਕਰਮ ਹੀ ਆ ਜਿਹੜੇ ਬੰਦੇ ਨੂੰ ਰੱਬ ਦੇ ਨੇੜੇ ਲੈ ਜਾਂਦੇ ਆ, ਅਤੇ ਕਰਮ ਹੀ ਆ ਜਿਹੜੇ ਬੰਦੇ ਰੱਬ ਨੂੰ, ਬੰਦੇ ਤੋਂ ਜਿਹੜਾ ਹੈ ਰੱਬ ਦੂਰ ਹੋ ਜਾਂਦਾ ਆਪਣੇ ਕਰਮਾਂ ਕਰਕੇ। ਰੱਬ ਤਾਂ ਸਾਰਿਆਂ ਨੇ ਇੱਕੋ ਜਿਹਾ ਹੀ ਸਲੂਕ ਕਰਦਾ, ਬੰਦਾ ਹੀ ਆ ਕਰਮਾਂ ਕਰਕੇ ਰੱਬ ਤੋਂ ਦੂਰ ਹੋ ਜਾਂਦਾ। ਬੰਦੇ ਦੇ ਅੰਦਰ ਰੱਬ ਹੈ, ਕਈ ਵਾਰੀ ਬੰਦਾ ਮੰਨਦਾ ਹੀ ਨਹੀਂ ਵੀ ਰੱਬ ਹੈ। ਜਿਵੇਂ ਤੂੰ ਭਾਈ ਚਿੜੀਆਂ ਨੂੰ ਉਡਾ ਦਿੰਦਾ ਸੀ, ਉਹ ਤੇਰੀ ਗਲਤੀ ਸੀ।
ਤੇ ਗਲਤੀ ਵੀ ਵੱਡੀ ਸੀ। ਹੋਰ ਵੀ ਮਹਾਤਮਾ ਜੀ ਨੇ ਗੱਲਾਂ ਸਮਝਾਈਆਂ ਕਿ ਦੇਖੋ, ਜਦੋਂ ਸਾਧੂਆਂ ਦੇ ਦਰਸ਼ਨ ਹੋ ਜਾਣ, ਕੋਈ ਭਜਨ ਬੰਦਗੀ ਵਾਲਿਆਂ ਦੇ, ਇਹ ਵੀ ਕੋਈ ਪੂਰਬਲੇ ਕਰਮ ਹੀ ਜਾਗ ਪੈਂਦੇ ਆ, ਇਹ ਵੀ ਚੰਗਾ ਸੰਕੇਤ ਹੀ ਆ। ਪਰ ਹੋਵੇ ਸਾਧੂ ਅਸਲ, ਪਖੰਡੀ ਨਾ ਹੋਵੇ। ਗੱਲ ਇਹ ਆ ਵੀ ਅਸਲ ਸਾਧੂ ਦੇ ਦਰਸ਼ਨ ਹੋ ਗਏ ਤਾਂ ਜਨਮ ਸਫਲਾ ਬੰਦੇ ਦਾ ਫਿਰ ਬਹੁਤ ਸੌਖਾ ਹੋ ਜਾਂਦਾ, ਕਿਉਂਕਿ ਉਹਨੂੰ ਜ਼ਿੰਦਗੀ ਦੀ ਸਮਝ ਲੱਗਣ ਲੱਗ ਜਾਂਦੀ ਆ। ਭਲੇ ਪੁਰਸ਼ਾਂ ਦੀ ਸੰਗਤ ਆਪਾਂ ਅਰਦਾਸ ਵਿੱਚ ਵੀ ਮੰਗਦੇ ਹਾਂ। ਦੇਖੋ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਅਰਦਾਸ ਦੇ ਵਿੱਚ ਆਪਾਂ ਕਹਿੰਦੇ ਹੀ ਆ ਨਾ। ਤਾਂ ਇਵੇਂ ਫਿਰ ਉਹ ਪਿਆਰੇ ਮੇਲੀਂ ਜਿਨ੍ਹਾਂ ਮਿਲ ਕੇ ਤੇਰੀ ਯਾਦ ਬਣੀ ਰਹੇ। ਜਦੋਂ ਉਹ ਮਿਲ ਜਾਂਦੇ ਆ ਕਰਮਾਂ ਨਾਲ, ਕਿਸਮਤ ਨਾਲ, ਫਿਰ ਇਹ ਚੰਗਾ ਸੰਕੇਤ ਹੀ ਹੁੰਦਾ। ਤੇ ਬਾਕੀ ਕਈ ਵਾਰੀ ਆਪਾਂ ਨਾ ਕੋਈ ਕੰਮ ਕਰਨਾ ਹੁੰਦਾ, ਇੱਕਦਮ ਆਪਾਂ ਨੂੰ ਕੋਈ ਗੱਲ ਸੁੱਝਦੀ ਨਹੀਂ, ਯਤਨ ਕਰਦੇ ਹਾਂ, ਘਾਲ ਨਾ ਮਿਲਿਓ ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ। ਫਿਰ ਸਾਰਾ ਕੁਝ ਰੱਬ 'ਤੇ ਛੱਡ ਦਿੰਦੇ ਹਾਂ ਵੀ ਹੁਣ ਤੂੰ ਹੀ ਕਰਨ ਵਾਲਾ, ਇਹ ਕਾਰਜ ਤੇਰਾ ਹੀ ਆ। ਫਿਰ ਫੁਰਨਾ ਆਉਂਦਾ ਕੋਈ ਵੀ ਇਉਂ ਕਰ, ਇਹ ਇਉਂ ਪੂਰਾ ਹੋਊਗਾ। ਉਹ ਫੁਰਨੇ ਨੂੰ ਸਾਨੂੰ ਕਰ ਲੈਣਾ ਚਾਹੀਦਾ ਪੂਰਾ, ਉਹਨੂੰ ਕਰਮ ਦੇ ਦੇਣੇ ਚਾਹੀਦੇ ਆ। ਚੰਗੇ ਫੁਰਨਿਆਂ ਨੂੰ ਜ਼ਿੰਦਗੀ ਵਿੱਚ ਆਉਣਾ, ਚੰਗੇ ਫੁਰਨਿਆਂ ਦਾ ਉਹਨਾਂ ਨੂੰ ਕਰਮ ਦੇਣੇ, ਇਹ ਚੰਗੇ ਸੰਕੇਤ ਦੀ ਨਿਸ਼ਾਨੀ ਹੁੰਦੀ ਆ। ਇਹਦੇ ਨਾਲ ਜੀਵਨ ਦਾ ਰਾਹ ਖੁੱਲ੍ਹਦਾ, ਜਿੱਥੇ ਆਉਣ ਵਾਲੇ ਸਮੇਂ ਵਿੱਚ ਬੰਦੇ ਦੀ ਚੜ੍ਹਦੀ ਕਲਾ ਹੋ ਜਾਂਦੀ ਹੈ। ਤਾਂ ਗੁਰਮੁਖੋ, ਇਸ ਤਰ੍ਹਾਂ ਮਹਾਂਪੁਰਖਾਂ ਨੇ ਉਹ ਸੰਕੇਤ ਦੱਸੇ ਸੀ ਜਿਹੜਾ ਚੰਗਾ ਸਮਾਂ ਆਉਣ ਤੋਂ ਪਹਿਲਾਂ ਮਿਲਦੇ ਆ। ਪੰਛੀਆਂ ਦਾ ਆਉਣਾ ਘਰੇ, ਸਾਧੂ ਜਨਾਂ ਦੇ ਦਰਸ਼ਨ ਹੋ ਜਾਣੇ, ਪਾਠ ਕਰਦਿਆਂ ਭਜਨ ਕਰਦਿਆਂ ਵਿਰਾਗ ਆਉਣਾ, ਇਹ ਰੱਬੀ ਭਗਤੀ ਦਾ ਨਿਸ਼ਾਨੀ ਆ, ਸਭ ਤੋਂ ਵਧੀਆ ਸੰਕੇਤ ਆ ਇਹ। ਤਾਂ ਇੱਦੂ ਉੱਪਰ ਤਾਂ ਕੋਈ ਗੱਲ ਨਹੀਂ। ਸੁਪਨਿਆਂ 'ਚ ਵੱਡਿਆਂ ਦੇ ਜਾਂ ਗੁਰੂ ਸਾਹਿਬ ਦੇ ਦਰਸ਼ਨ ਹੋ ਜਾਣੇ, ਇੱਥੋਂ ਪਤਾ ਲੱਗਦਾ ਵੀ ਸਾਡਾ ਮਨ ਜਿਹੜਾ ਹੈ ਉਹ ਗੁਰੂ ਪ੍ਰਤੀ ਪ੍ਰੀਤ ਰੱਖਦਾ, ਕਿਉਂਕਿ ਇਹ ਅਵਚੇਤਨ ਮਨ ਦੀ ਸ਼ਕਤੀ ਦੀਆਂ ਗੱਲਾਂ ਨੇ, ਇਹਦੇ ਨਾਲ ਜੁੜੀਆਂ ਹੋਈਆਂ ਨੇ। ਤਾਂ ਉਹ ਜਿਹੜਾ ਨੌਜਵਾਨ ਸੀ ਜ਼ਿੰਦਗੀ ਤੋਂ ਬੜਾ ਨਿਰਾਸ਼ ਸੀ, ਮਹਾਤਮਾ ਦੇ ਦਰਸ਼ਨ ਕਰਕੇ ਉਹਦੀ ਜ਼ਿੰਦਗੀ ਸਫਲ ਹੋ ਗਈ। ਕਿੱਥੇ ਤਾਂ ਆਤਮ ਹੱਤਿਆ ਕਰਕੇ ਉਹਨੇ ਸਿਰ 'ਤੇ ਪਾਪ ਲੈ ਕੇ ਮਰ ਜਾਣਾ ਸੀ, ਕਈ ਜੂਨਾਂ ਦੇ ਵਿੱਚ ਭਟਕਣਾ ਸੀ, ਪਰ ਅੱਜ ਉਹਦੀ ਜ਼ਿੰਦਗੀ ਬਦਲ ਗਈ। ਤਾਂ ਇਹ ਜਿਹੜੇ ਸੰਕੇਤ ਹੁੰਦੇ ਆ, ਜੇ ਤੁਹਾਨੂੰ ਵੀ ਤੁਹਾਡੀ ਜ਼ਿੰਦਗੀ 'ਚ ਮਿਲ ਰਹੇ ਆ ਤਾਂ ਨਿਰਾਸ਼ ਨਹੀਂ ਹੋਣਾ। ਜੇ ਨਹੀਂ ਵੀ ਮਿਲ ਰਹੇ, ਜੇ ਨਹੀਂ ਵੀ ਇੱਦਾਂ ਹੋ ਰਿਹਾ, ਤੁਹਾਡੇ ਘਰੇ ਪੰਛੀ ਨਹੀਂ ਆ ਰਹੇ, ਕੋਈ ਸਾਧੂ ਜਨ ਨਹੀਂ ਆ ਰਿਹਾ, ਸੁਪਨੇ ਚੰਗੇ ਨਹੀਂ ਆ ਰਹੇ, ਤਾਂ ਤੁਸੀਂ ਭਾਈ ਬੰਦਗੀ ਕਰੋ, ਸਿਮਰਨ ਵਧਾਓ ਆਪਦਾ, ਨਿਤਨੇਮ ਵਧਾਓ ਆਪਦਾ, ਵੱਡਿਆਂ ਦੀ ਸੇਵਾ ਕਰੋ, ਆਪੇ ਹੀ ਸਾਰੀਆਂ ਖੁਸ਼ੀਆਂ ਤੁਹਾਡੇ ਘਰ ਵਿੱਚ, ਤੁਹਾਡੀ ਝੋਲੀ ਵਿੱਚ ਪੈ ਜਾਣਗੀਆਂ। ਕਿਉਂਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਆਪਣਾ ਇਸ਼ਟ ਮੰਨਾਂਗੇ, ਨਤਮਸਤਕ ਹੋਵਾਂਗੇ ਸੱਚੇ ਦਿਲੋਂ, ਕਿਉਂ ਨਾ ਸਾਨੂੰ ਖੁਸ਼ੀਆਂ ਮਿਲਣਗੀਆਂ। ਤਾਂ ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, ਭਾਈ ਜਿਹੜਾ ਵੀ ਸੱਚੇ ਦਿਲੋਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਦਾ ਕਿ ਮੈਨੂੰ ਆਪਣਾ ਬਣਾ ਲੈ, ਗੁਰੂ ਗ੍ਰੰਥ ਸਾਹਿਬ ਜੀ ਉਹਦੀ ਬਾਂਹ ਫੜਦੇ ਆ।
ਬਾਂਹ ਹੀ ਨਹੀਂ ਫੜਦੇ, ਉਹਦੇ ਕਾਜ ਵੀ ਸਵਾਰਦੇ ਆ। ਜਿਵੇਂ ਭਗਤ ਕਬੀਰ ਜੀ ਦੇ ਕਾਜ ਸਵਾਰੇ, ਜਿਵੇਂ ਭਗਤ ਧੰਨੇ ਦੇ ਕਾਰਜ ਸਵਾਰ ਦਿੱਤੇ, ਇਵੇਂ ਬੰਦੇ ਦੀ ਜ਼ਿੰਦਗੀ ਜਿਹੜੀ ਆ ਧਰਤੀ 'ਤੇ ਆਉਣਾ ਸਫਲ ਹੋ ਜਾਂਦਾ। ਨਿੱਕੀਆਂ ਨਿੱਕੀਆਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਆ। ਦੇਖੋ, ਇਹਨਾਂ ਗੱਲਾਂ ਨੂੰ ਅਕਸਰ ਅਸੀਂ ਜਾਣ ਬੁੱਝ ਕੇ ਕਈ ਵਾਰੀ ਅਗਿਆਨਤਾ ਦੇ ਵੱਸ ਹੋ ਕੇ ਜਾਂ ਨਾਸਤਿਕਤਾ ਦੇ ਵਿੱਚ ਆ ਕੇ ਜਾਂ ਕੱਟੜਤਾ ਵਿੱਚ ਆ ਕੇ ਨਕਾਰ ਦਿੰਦੇ ਹਾਂ। ਇੱਦਾਂ ਨਹੀਂ ਸਾਨੂੰ ਕਰਨਾ ਚਾਹੀਦਾ। ਹੁਣ ਇੱਕ ਸਾਖੀ ਇੱਥੇ ਮੈਂ ਸਾਂਝੀ ਕਰਦੇ ਹਾਂ। ਧੰਨ ਧੰਨ ਬਾਬਾ ਨੰਦ ਸਿੰਘ ਜੀ Nanaksar ਕਲੇਰਾਂ ਵਾਲੇ, ਉਹਨਾਂ ਦੀ ਜ਼ਿੰਦਗੀ ਦੀ ਬੜੀ ਸੁੰਦਰ ਘਟਨਾ ਹੈ। ਇੱਕ ਵਾਰੀ ਕੋਈ ਉਹਨਾਂ ਕੋਲ ਵੀ ਇੱਦਾਂ ਹੀ ਨੌਜਵਾਨ ਆਇਆ ਸੀ ਜ਼ਿੰਦਗੀ ਚੋਂ ਤੰਗ ਹੋ ਕੇ, ਕਿਉਂਕਿ ਅਕਸਰ ਦੇਖਿਆ ਜਾਂਦਾ ਵੀ ਦੁੱਖ ਜਿਹੜਾ ਨਾ, ਇਹਦੇ ਵਿੱਚ ਸਾਨੂੰ ਮਹਾਂਪੁਰਖਾਂ ਦੀ, ਰੱਬ ਦੇ ਪਿਆਰਿਆਂ ਦੀ, ਰੱਬ ਦੀ ਯਾਦ ਆਉਂਦੀ ਆ। ਸੁੱਖ ਬਹੁਤਾ ਹੋਵੇ ਆਪਾਂ ਰੱਬ ਨੂੰ ਭੁੱਲ ਜਾਂਦੇ ਹਾਂ। ਉਦੋਂ ਫਿਰ ਉਹ ਮਹਾਂਪੁਰਖਾਂ ਕੋਲ ਗਏ ਅਤੇ ਜਾ ਕੇ ਬੇਨਤੀ ਕੀਤੀ ਵੀ ਮਹਾਂਪੁਰਖੋ, ਵੀ ਸਾਡਾ ਜਿਹੜਾ ਹੈ ਨਾ, ਜਿਹੜਾ ਜੀਵਨ ਆ, ਕਹਿਣ ਲੱਗਾ ਮੇਰਾ ਵੀ ਇਹ ਬਰਬਾਦ ਹੋ ਰਿਹਾ, ਮੈਂ ਇਹਨੂੰ ਆਬਾਦ ਕਿਵੇਂ ਕਰਾਂ, ਕਿਰਪਾ ਕਰੋ, ਮੇਰੇ ਕਰਮ ਕਿਵੇਂ ਠੀਕ ਹੋਣਗੇ। ਉਦੋਂ ਬਾਬਾ ਨੰਦ ਸਿੰਘ ਜੀ ਨੇ ਗੱਲ ਇੱਕ ਹੀ ਕਹੀ, ਪਰ ਉਹ ਅਸੀਂ ਕਮਾਉਂਦੇ ਨਹੀਂ ਹੈਗੇ, ਵਿਹਲੇ ਹੋ ਕੇ ਵੀ ਅਸੀਂ ਵਿਹਲੇ ਨਹੀਂ ਹੈਗੇ। ਅਤੇ ਉਦੋਂ ਕਿਹਾ ਸੀ, ਭਾਈ ਦੇਖ, ਇੱਕ ਗੱਲ ਯਾਦ ਰੱਖੀ, ਵਾਹਿਗੁਰੂ ਸ਼ਬਦ ਦਰਗਾਹੀ ਟਿਕਟ ਆ, ਪਰ ਲੈਂਦੇ ਕਰਮਾਂ ਵਾਲੇ ਆ ਵਾਹਿਗੁਰੂ ਦਾ ਨਾਮ, ਹਰ ਬੰਦਾ ਨਹੀਂ ਲੈ ਸਕਦਾ। ਧੰਨ ਧੰਨ ਭਾਗ ਤਿੰਨਾਂ ਗੁਰਸਿੱਖਾਂ ਜੋ ਗੁਰਚਰਣੀ ਸਿੱਖ ਪੜ੍ਹਤੇ ਆ। ਤਾਂ ਉਹ ਗੁਰਮੁਖ ਜਿਹੜੇ ਆ, ਜਿਹੜੇ ਵਾਹਿਗੁਰੂ ਸ਼ਬਦ ਕਹਿੰਦੇ ਆ, ਵਾਹਿਗੁਰੂ ਕਹੀਏ ਸਦਾ ਸੁਖੀ ਰਹੀਏ, ਵਾਹਿਗੁਰੂ ਬੋਲੀਏ ਕਦੇ ਵੀ ਨਾ ਡੋਲੀਏ। ਤਾਂ ਵਾਹਿਗੁਰੂ ਸ਼ਬਦ ਦਰਗਾਹੀ ਟਿਕਟ ਆ। ਜੇ ਇੱਕ ਵਾਰੀ ਵਾਹਿਗੁਰੂ ਕਹਿ ਕੇ ਦੂਜੀ ਵਾਰੀ ਵਾਹਿਗੁਰੂ ਕਹਿਣ ਨੂੰ ਦਿਲ ਕਰੇ, ਸਮਝ ਲੈਣਾ ਇਹ ਚੰਗਾ ਸੰਕੇਤ ਆ, ਸਭ ਤੋਂ ਵੱਡਾ ਸੰਕੇਤ ਆ ਇਹ। ਇਹਨੂੰ ਸਮਝਣਾ, ਇਹਨੂੰ ਐਵੇਂ ਨਾ ਜਾਣਨਾ। ਅਤੇ ਇਹ ਕਿਵੇਂ ਪਤਾ ਲੱਗੇ ਵੀ ਪਹਿਲੀ ਵਾਰੀ ਸਤਿਨਾਮ ਵਾਹਿਗੁਰੂ ਕਿਹਾ ਸਫਲ ਹੋ ਗਿਆ। ਬਸ ਜੇ ਦੂਜੀ ਵਾਰੀ ਕਹਿਣ ਨੂੰ ਮਨ ਕਰੇ ਨਾ ਵੀ ਹੁਣ ਮੇਰਾ ਕਹਿਣ ਨੂੰ ਦਿਲ ਕਰਦਾ, ਤਾਂ ਇਹ ਸਮਝ ਲੈਣਾ ਪਹਿਲੀ ਵਾਰੀ ਕਿਹਾ ਸਫਲ ਹੋ ਗਿਆ। ਅਤੇ ਹੁਣ ਜੇ ਵਾਰ-ਵਾਰ ਕਹਿਣ ਨੂੰ ਦਿਲ ਕਰਦਾ ਵਾਹਿਗੁਰੂ, ਇਹ ਸਭ ਤੋਂ ਅਤੀ ਉੱਤਮ ਸੰਕੇਤ ਆ, ਕਿਉਂਕਿ ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਬਾਕੀ ਸਾਧ ਸੰਗਤ ਦੀ ਚਰਨ ਧੂੜ ਦੇ ਨਾਲ ਮਾੜੀਆਂ ਰੇਖਾਵਾਂ ਆਪੇ ਹੀ ਬਦਲ ਜਾਂਦੀਆਂ। ਜਦੋਂ ਸੰਗਤ ਵਿੱਚ ਆਉਣ ਲੱਗ ਜਾਂਦੇ ਆ, ਫਿਰ ਹੌਲੀ ਹੌਲੀ ਬੰਦੇ 'ਤੇ ਪ੍ਰਭਾਵ ਵੀ ਪੈਣਾ ਸ਼ੁਰੂ ਹੋ ਜਾਂਦਾ। ਇਹਨਾਂ ਚੀਜ਼ਾਂ ਨੂੰ ਦੇਖੋ ਅਸੀਂ ਮੰਨਦੇ ਨਹੀਂ, ਪਰ ਮਹਾਂਪੁਰਖ ਤਾਂ ਸਾਨੂੰ ਸਮਝਾਉਂਦੇ ਆ। ਕਿੰਨਾ ਸਮਾਂ ਅਸੀਂ ਇਹਦੇ ਲਈ ਕੱਢਦੇ ਹਾਂ ਨਾਮ ਸਿਮਰਨ ਵਾਸਤੇ, ਦੇਖਣਾ ਪਊਗਾ ਨਾ। ਫਿਰ ਅਸੀਂ ਕਹਿ ਦਿੰਦੇ ਹਾਂ ਜੀ ਅਸੀਂ ਤਾਂ ਬਹੁਤ ਜ਼ਿਆਦਾ ਔਖੇ ਹਾਂ, ਬਹੁਤ ਜ਼ਿਆਦਾ ਸਾਡੀ ਜ਼ਿੰਦਗੀ ਵਿੱਚ ਦੁੱਖ ਆ। ਨਾ ਜੀ ਨਾ, ਅਸਲ ਦੇ ਵਿੱਚ ਬੰਦਗੀ ਲਈ ਅਸੀਂ ਟਾਲ ਮਟੋਲੇ ਕਰਦੇ ਹਾਂ। ਚੰਗੇ ਕੰਮਾਂ ਵਾਸਤੇ ਜਿਹੜੇ ਕਰਨੇ ਹੁੰਦੇ ਆ ਉਹਨਾਂ ਨੂੰ ਅਸੀਂ ਪੈਂਡਿੰਗ ਕਰ ਦਿੰਦੇ ਹਾਂ, ਅੱਗੇ ਕਰ ਦਿੰਦੇ, ਮਾੜਾ ਕੰਮ ਜਦੇ ਕਰ ਦਿੰਦੇ ਹਾਂ।
ਰੁੱਸਣਾ ਹੋਵੇ ਜਦੀ ਰੁੱਸ ਜਾਂਦੇ ਹਾਂ, ਅਤੇ ਜੇ ਮਨਾਉਣਾ ਹੋਵੇ ਰੁੱਸੇ ਹੋਏ ਨੂੰ ਕਿਸੇ ਨੂੰ, ਮਨਾਉਣ 'ਚ ਕਹਿੰਦੇ ਆ ਵੀ ਚੱਲ ਕੋਈ ਨਾ ਕੱਲ੍ਹ ਨੂੰ ਮਨਾ ਲਾਂਗੇ, ਪਰਸੋਂ ਮਨਾ ਲਾਂਗੇ, ਇਉਂ ਦਿਨ ਲੰਘੀ ਜਾਂਦੇ ਆ। ਅਤੇ ਇਹ ਕਾਹਲੀ ਨਾ ਕਰੋ, ਜਿਹੜੇ ਮਾੜੇ ਕੰਮ ਆ ਨਾ ਉਹਨਾਂ ਨੂੰ ਕਰਨ ਦੇ ਵਿੱਚ, ਉਹਨਾਂ ਨੂੰ ਸੋਚੋ ਕੱਲ੍ਹ ਨੂੰ ਕਰਾਂਗੇ। ਜਿਹੜੀਆਂ ਚੀਜ਼ਾਂ ਕੱਲ੍ਹ 'ਤੇ ਛੱਡ ਦਿੰਦਾ ਮਨ, ਉਹ ਕਰਦਾ ਹੀ ਨਹੀਂ। ਅਤੇ ਇਉਂ ਲੱਗਦਾ ਵੀ ਦੂਜਿਆਂ ਨੂੰ ਠੱਗਣ ਨਾਲੋਂ ਬੰਦਾ ਆਪਦੇ ਆਪ ਨੂੰ ਵੱਧ ਠੱਗ ਰਿਹਾ। ਮਾੜੀਆਂ ਚੀਜ਼ਾਂ ਜਦੀ ਕਰ ਦਿੰਦਾ, ਚੰਗੀਆਂ ਚੀਜ਼ਾਂ ਨੂੰ ਕੱਲ੍ਹ 'ਤੇ ਛੱਡ ਦਿੰਦਾ। ਨਾਲੇ ਜਿਹੜੇ ਸਧਾਰਨ ਜਿਹੇ ਬੰਦੇ ਹੁੰਦੇ ਨਾ, ਉਹਨਾਂ ਦਾ ਸੁਭਾਅ ਤੁਹਾਨੂੰ ਮੈਂ ਦੱਸਦਾ ਜੀ ਕੀ ਹੁੰਦਾ। ਉਹ ਕਹਿੰਦੇ ਰਹਿੰਦੇ ਆ, ਆਹ ਮੇਰਾ, ਉਹ ਤੁਹਾਡਾ, ਮੇਰੀ ਮੇਰੀ ਕਰਤੇ ਜਨਮ ਗਇਓ। ਅਗਿਆਨੀ ਬੰਦੇ ਜਿਨ੍ਹਾਂ ਨੂੰ ਗਿਆਨ ਨਹੀਂ, ਕਹਿੰਦੇ ਤੁਹਾਡਾ ਮੇਰਾ, ਮੇਰਾ ਤੁਹਾਡਾ। ਧਾਰਮਿਕ ਬੰਦੇ ਕਹਿੰਦੇ ਆ ਮੇਰਾ ਤਾਂ ਤੁਹਾਡਾ ਹੈ। ਰੱਬ ਦੇ ਪਿਆਰੇ ਕਹਿੰਦੇ ਤੁਹਾਡਾ ਤਾਂ ਹੈ ਹੀ ਤੁਹਾਡਾ। ਚਲਾਕ ਬੰਦੇ ਮਿਲਣਗੇ, ਕਹਿਣਗੇ ਮੇਰਾ ਮੇਰਾ, ਤੁਹਾਡਾ ਵੀ ਮੇਰਾ। ਇਸ ਕਰਕੇ ਲੋਕ ਹੁਣ ਤੁਹਾਡੇ ਨਾਲ ਕਿੱਦਾਂ ਦਾ ਵਿਵਹਾਰ ਕਰਦੇ ਆ, ਇਹ ਉਹਨਾਂ ਦੀ ਜ਼ਿੰਮੇਵਾਰੀ ਆ ਭਾਈ। ਤੁਸੀਂ ਲੋਕਾਂ ਨਾਲ ਮੋੜਵਾਂ ਕੀ ਵਿਵਹਾਰ ਕਰਦੇ ਹੋ, ਇਹ ਤੁਹਾਡੀ ਜ਼ਿੰਮੇਵਾਰੀ ਹੈ, ਇਹ ਤੁਹਾਡਾ ਕਰਮ ਆ। ਲੋਕਾਂ ਨੂੰ ਬਾਬਾ ਨਾਨਕ ਸਿੰਘ ਜੀ ਕਹਿੰਦੇ ਸੀ ਉਹਨਾਂ ਦੇ ਕਰਮ ਕਰਨ ਦਿਓ, ਤੁਸੀਂ ਭਾਈ ਆਪਣਾ ਕਰਮ ਨਾ ਛੱਡੋ। ਸਾਧੂ ਹੁਣ ਆਪਦਾ ਸੁਭਾਅ ਛੱਡਦਾ ਹੀ ਨਹੀਂ, ਜਿੰਨੇ ਮਰਜ਼ੀ ਨਿੰਦਕ ਮਿਲੀ ਜਾਣ, ਨਿੰਦਿਆ ਕਰੀ ਜਾਣ, ਉਹਨਾਂ ਨੇ ਆਪਣਾ ਨਾਮ ਸਿਮਰਨ ਕਰੀ ਜਾਣਾ ਹੁੰਦਾ। ਤਾਂ ਇਸ ਕਰਕੇ ਭਾਈ ਆ ਕੁਝ ਸੰਕੇਤ ਮਹਾਂਪੁਰਖਾਂ ਦੇ ਬਚਨ ਆਪ ਜੀ ਨਾਲ ਸਾਂਝੇ ਕੀਤੇ ਆ। ਜੇ ਅਸੀਂ ਇਹ ਵਾਹਿਗੁਰੂ ਸ਼ਬਦ ਦਰਗਾਹੀ ਟਿਕਟ ਆ, ਤੇ ਜੇ ਟਿਕਟ ਲੈ ਲਾਂਗੇ ਅਸੀਂ ਸੌਖੇ ਰਹਾਂਗੇ। ਬਹੁਤ ਥੋੜ੍ਹੇ ਲੋਕ ਆ, ਜੱਗ ਮਹਿ ਉੱਤਮ ਕਾਢੀਐ ਵਿਰਲੇ ਕੇਈ ਕੇ, ਜਿਹੜੇ ਇਸ ਪਾਸੇ ਆ ਰਹੇ ਆ, ਨਹੀਂ ਬਾਕੀ ਦੁਨੀਆ ਔਖੀ ਤਾਂ ਵਾ। ਨਾਨਕ ਦੁਖੀਆ ਸਭ ਸੰਸਾਰ, ਕਿਉਂਕਿ ਉਹਨਾਂ ਕੋਲ ਨਾਮ ਨਹੀਂ। ਡਿੱਠਾ ਸਭ ਸੰਸਾਰ ਸੁੱਖ ਨਾ ਨਾਮ ਬਿਨ। ਨਾਮ ਤੋਂ ਬਿਨਾਂ ਤਾਂ ਕੋਈ ਸੌਖਾ ਹੋ ਹੀ ਨਹੀਂ ਸਕਦਾ। ਬਾਣੀ ਨੇ ਗੱਲ 'ਤੇ ਮੋਹਰ ਲਾ ਦਿੱਤੀ ਹੈ। ਅਸੀਂ ਵਾਰ-ਵਾਰ ਕਹਿੰਦੇ ਅਸੀਂ ਦੁਖੀ ਬਹੁਤ ਹਾਂ, ਉੱਤਰ ਬਾਣੀ ਦੇਈ ਜਾਂਦੀ ਭਾਈ ਤੁਸੀਂ ਨਾਮ ਨਹੀਂ ਜਪਦੇ। ਫਿਰ ਅਸੀਂ ਕਹਿੰਦੇ ਅਸੀਂ ਦੁਖੀ ਬਹੁਤ ਹਾਂ, ਕਰਮ ਅਸੀਂ ਉਹ ਕਰ ਨਹੀਂ ਰਹੇ, ਕਰਮ ਅਸੀਂ ਗਲਤ ਕਰਕੇ ਕਹਿ ਰਹੇ ਹਾਂ ਅਸੀਂ ਦੁਖੀ ਕਿਉਂ ਹਾਂ। ਕੰਡੇ ਬੀਜ ਕੇ ਕਹਿ ਰਹੇ ਹਾਂ ਕੰਡੇ ਕਿਉਂ ਉੱਗ ਪਏ, ਫੁੱਲ ਕਿਉਂ ਨਹੀਂ ਉੱਗੇ। ਦੋਸ਼ ਆਪਦਾ ਹੀ ਆ। ਦੱਦੈ ਦੋਸ਼ ਨ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਤਾਂ ਦੋਸ਼ ਕਿਸੇ ਦਾ ਨਹੀਂ, ਆਪਣੇ ਕੀਤੇ ਕਰਮਾਂ ਦਾ ਹੀ ਹੁੰਦਾ। ਤਾਂ ਇਹ ਭਾਈ ਕੁਝ ਵਿਚਾਰਾਂ ਜਿਹੜੀਆਂ ਆਪ ਜੀ ਨਾਲ ਸਾਂਝੀਆਂ ਕੀਤੀਆਂ, ਉਮੀਦ ਕਰਦਾ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰੋਗੇ ਤੇ ਜ਼ਿੰਦਗੀ ਵਿੱਚ ਅੱਗੇ ਵਧੋਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਬਾਬਾ ਨੰਦ ਸਿੰਘ ਜੀ ਦੇ ਇਹ ਬਚਨ, ਵਾਹਿਗੁਰੂ ਸ਼ਬਦ ਦਰਗਾਹੀ ਟਿਕਟ ਆ। ਘਰ ਵਿੱਚ ਪੰਛੀ ਆਉਂਦੇ ਆ, ਕੋਈ ਵੀ ਆ ਜੇ, ਮਹਿਮਾਨ ਆ ਜੇ, ਉਹਦੀ ਸਾਨੂੰ ਇੱਕ ਮਨ ਇੱਕ ਚਿੱਤ ਹੋ ਕੇ ਸੇਵਾ ਕਰਨੀ ਚਾਹੀਦੀ ਆ। ਮਹਿਮਾਨ ਰੱਬ ਦਾ ਰੂਪ ਹੁੰਦੇ ਆ। ਪਾਠ ਕਰਦਿਆਂ ਹੰਝੂ ਆ ਜਾਣ, ਬਿਰਾਗ ਆ ਜੇ, ਇਹ ਵੀ ਇੱਕ ਚੰਗਾ ਸੰਕੇਤ ਹੁੰਦਾ ਹੈ। ਇਹ ਬਿਰਾਗ ਆਉਣਾ ਪਰਮਾਰਥ ਦੀ ਪੌੜੀ ਚੜ੍ਹਨ ਦੇ ਵਾਂਗ ਹੁੰਦਾ। ਇਹ ਪਰਮਾਰਥ ਦੀ ਪਹਿਲੀ ਸ਼ਰਤ ਆ ਵੀ ਵਿਰਾਗ ਆਉਣਾ ਬੜਾ ਜ਼ਰੂਰੀ ਆ। ਵਾਹਿਗੁਰੂ ਇੱਕ ਵਾਰੀ ਕਹਿ ਕੇ ਦੂਜੀ ਵਾਰ ਕਹਿਣ ਨੂੰ ਦਿਲ ਕਰਦਾ, ਚੰਗਾ ਸੰਕੇਤ ਆ। ਬਾਣੀ ਕੰਠ ਹੋ ਰਹੀ ਆ, ਖੁਸ਼ੀਆਂ ਆਉਣ ਦਾ ਚੰਗਾ ਸੰਕੇਤ ਆ। ਤਾਂ ਇਹ 5-6 ਸੰਕੇਤ ਮੈਂ ਆਪ ਜੀ ਨਾਲ ਸਾਂਝੇ ਕੀਤੇ ਆ। ਜੇ ਆਪ ਜੀ ਨੇ ਬੜੇ ਧਿਆਨ ਨਾਲ ਸੁਣ ਲਏ ਆ, ਇਹਨਾਂ ਨੂੰ ਆਪਦੀ ਜ਼ਿੰਦਗੀ ਵਿੱਚ ਲਾਗੂ ਵੀ ਕਰਨਾ। ਜੇ ਬਾਣੀ ਨਹੀਂ ਕੰਠ ਹੈਗੀ, ਕੰਠ ਕਰਨੀ ਆ, ਅਭਿਆਸ ਕਰਨਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਬਾਬਾ ਨਾਨਕ ਜੀ ਕਿਰਪਾ ਕਰਨਗੇ। ਆਓ ਆਪਾਂ ਹੁਣ ਉਹਨਾਂ ਦੇ ਦੱਸੇ ਮਾਰਗ ਤੇ ਚੱਲੀਏ, ਇੱਕ ਸਰਬੱਤ ਦਾ ਭਲਾ ਮੰਗੀਏ, ਇਹਦੇ ਵਿੱਚ ਹੀ ਸਾਰਿਆਂ ਦਾ ਭਲਾ ਹੁੰਦਾ ਹੈ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।